ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ, ਹਨਾ, ਕਿਉਂਕਿ ਦਿਨਾਂ ਦੇ ਦਿਨੇ ਨਾ ਭੈਣਾਂ ਦੇ ਫੋਨ ਆਉਂਦੇ ਰਹਿੰਦੇ ਵੀ ਤੁਹਾਡਾ ਕਿਹੜਾ ਪਿੰਡ ਆ ਬਈ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਹਨਾ। ਪਤਾ ਨਹੀਂ ਲੱਗਦਾ ਕਿਉਂਕਿ ਕਈ ਭੈਣਾਂ ਤਾਂ ਪਿਛਲੇ ਮਹੀਨੇ ਤੋਂ ਸਾਨੂੰ ਵੇਖ ਰਹੇ ਲਗਾਤਾਰ, ਕਈ ਬਿਲਕੁਲ ਨਵੇਂ ਆ, ਉਹਨਾਂ ਨੂੰ ਦੱਸਣ ਦੀ ਲੋੜ ਪੈਂਦੀ ਆ, ਹਨਾ। ਜਿਹੜਾ ਮੇਰਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਹੀ ਰਹਿਣ ਵਾਲਾ। ਕਿਉਂਕਿ ਕੋਈ ਇੰਡੀਆ ਦੇ ਵਿੱਚ ਦੇਖ ਰਿਹਾ ਹੁੰਦਾ, ਕੋਈ ਬਾਹਰਲੀ ਕੰਟਰੀ ਦੇ ਵਿੱਚ, ਹਨਾ। ਜੇ ਕੋਈ ਬਾਹਰਲੀ ਕੰਟਰੀ ਦੇ ਵਿੱਚ ਜਿਹੜੀਆਂ ਭੈਣਾਂ ਦੇਖਦੀਆਂ ਨਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ, ਆਲ ਵਾਲੇ ਬਟਨ ਤੇ ਸੈੱਟ ਕਰ ਦਿਆ ਕਰੋ ਭੈਣੋ, ਘੰਟੀ ਵਜਾ ਕੇ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲੇ ਆ ਸਕੇ। ਇੱਕ ਚੀਜ਼ ਹੋਰ ਕਹਿਣੀ ਸੀ ਮੈਂ ਵੀ, ਜਿਹੜਾ ਫੋਨ ਨੰਬਰ ਨੀਚੇ ਪਾਉਣਾ ਹੁੰਦਾ ਉਹਦੇ ਉੱਤੇ ਆਪਦਾ ਨਾ ਨੰਬਰ ਨੋਟ ਕਰਾ ਦਿਆ ਕਰੋ। WhatsApp ਤੇ ਮੈਸੇਜ ਭੇਜ ਕੇ ਆਪਦੇ ਪਿੰਡ ਦਾ ਨਾਮ ਲਿਖ ਕੇ, ਫਿਰ ਮੈਂ ਤੁਹਾਡਾ ਉਹ ਗਰੁੱਪ ਦੇ ਵਿੱਚ ਨੰਬਰ ਐਡ ਕਰ ਲੂੰ। ਜੇ ਕਿਸੇ ਮੇਰੀ ਭੈਣ ਨੂੰ ਨਹੀਂ ਭੇਜਣਾ ਆਉਂਦਾ, ਹਨਾ, ਤਾਂ ਉਹ ਬੱਚਿਆਂ ਨੂੰ ਕਹਿ ਕੇ ਮੇਰੇ WhatsApp number ਤੇ ਆਪਦੇ ਪਿੰਡ ਦਾ ਨਾਮ, ਆਪਦਾ ਨਾਮ ਜ਼ਰੂਰ ਐਡ ਕਰਵਾਇਆ ਕਰੋ, ਤਾਂ ਕਿ ਤੁਹਾਡੇ ਕੋਲੇ ਵੀਡੀਓ ਅਲੱਗ ਤੋਂ ਆ ਸਕੇ। ਕਿਉਂਕਿ ਬੱਚੇ ਹੋਰ ਵੀ ਚੈਨਲ ਮੂਹਰੇ ਮੂਹਰੇ ਉਹ ਕਰਦੇ ਰਹਿੰਦੇ ਹੈਗੇ, ਗੇਮਾਂ ਗੂਮਾਂ ਵਾਲੇ ਜਾਂ ਕੋਈ ਹੋਰ, ਹਨਾ, ਤਾਂ ਫਿਰ YouTube ਤੇ ਪਤਾ ਨਹੀਂ ਲੱਗਦਾ ਵੀਡੀਓ ਕਿਹੜੀ ਕਦੋਂ ਪਈ ਸੀਗੀ। ਅੱਜ ਤੋਂ ਬਾਅਦ ਜਿਹੜੀਆਂ ਮੇਰੀਆਂ ਭੈਣਾਂ ਜਾਂ ਭਰਾ ਜੁੜੇ ਹੋਏ ਆ, ਉਹ ਮੈਨੂੰ ਪਰਸਨਲ ਇਸ ਨੰਬਰ, ਇਸ ਚੈਨਲ ਤੇ ਜਾਂ ਆਪਣਾ ਜਿਹੜਾ ਦੂਸਰਾ ਚੈਨਲ ਆ ਗਿੱਲ ਵਾਲਾ, ਉਹ ਤੇ WhatsApp ਤੇ ਆਪਦੇ ਪਿੰਡ ਦਾ ਨਾਮ, ਆਪਦਾ ਨਾਮ ਜ਼ਰੂਰ ਭੇਜਣਾ ਗਾ, ਤਾਂ ਕਿ ਮੈਂ ਤੁਹਾਡਾ ਜਿਹੜਾ ਇਹ ਨੰਬਰ ਆ ਉਹ ਆਪਾਂ ਅਲੱਗ ਗਰੁੱਪ ਬਣਾਇਆ ਕਿ ਜਿਹਦੇ ਉੱਤੇ ਤੁਹਾਨੂੰ ਇਹੀ ਮੈਸੇਜ ਆਊਗਾ ਵੀ ਅੱਜ ਆਪਾਂ ਕੀ ਕੰਮ ਕੱਟਿਆ ਸੀਗਾ ਜਾਂ ਕੀ ਸਿਉਂਤਾ ਸੀਗਾ। ਠੀਕ ਆ ਭੈਣੋ, ਦੁਬਾਰੇ ਫਿਰ ਇੱਕ ਵਾਰ ਤੁਹਾਨੂੰ ਦੱਸ ਦਿਆਂ ਵੀ ਆਪਦਾ ਜਿਹੜਾ ਨਾਮ ਆ, ਜੇ ਕਿਸੇ ਭੈਣ ਨੂੰ ਨਹੀਂ ਆਉਂਦਾ ਲਿਖਣਾ, ਉਹ ਬੋਲ ਕੇ ਆਪਦਾ ਨਾਮ, ਪਿੰਡ ਦਾ ਨਾਮ ਭੇਜ ਦਿਆ ਕਰੋ, ਤਾਂ ਕਿ ਮੈਂ ਤੁਹਾਡਾ ਇਹ ਨੰਬਰ ਗਰੁੱਪ ਦੇ ਵਿੱਚ ਪਾ ਰਿਹਾ ਆਪਣਾ। ਹੋਰ ਕੋਈ ਵੀ ਆਲਤੂ ਫਾਲਤੂ ਚੀਜ਼ ਉਹਦੇ ਵਿੱਚ ਨਹੀਂ ਆਊਗੀ, ਬਸ ਆਪਣੇ ਕਟਿੰਗ ਦੇ ਨਾਲ ਜਾਂ ਸਿਲਾਈ ਦੇ ਨਾਲ ਹੀ ਰਿਲੇਟਡ ਚੀਜ਼ ਆਊਗੀ। ਤੇ ਅੱਜ ਜਿਹੜਾ ਆਪਾਂ ਕੱਟਣ ਲੱਗੇ ਆ, ਇਹ ਸਲਵਾਰ ਲਾਈਨਿੰਗ ਵਾਲੀ ਆ, ਹਨਾ, ਪਠਾਨੀ ਕਿ ਸਿੰਪਲ ਪਠਾਨੀ, ਪਠਾਨੀ ਸਲਵਾਰ ਆ, ਬਿਨਾਂ ਪਹੁੰਚਿਆ ਤੋਂ ਜਿਹੜੀ ਤੁਸੀਂ ਕਹਿ ਦਿੰਦੇ ਉਹਨੂੰ, ਹਨਾ, ਉਹ ਸਲਵਾਰ ਆ। ਤੇ ਬਿਲਕੁਲ ਗੌਰ ਦੇ ਨਾਲ ਦੇਖੋ ਵੀਡੀਓ, ਬਾਕੀ ਕੋਈ ਸੰਗਣ ਵਾਲੀ ਲੋੜ ਨਹੀਂ, ਹਨਾ। ਜੇ ਕਿਸੇ ਚੀਜ਼ ਦਾ ਨਹੀਂ ਪਤਾ ਲੱਗਦਾ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖਿਆ ਕਰੋ, ਸੰਗਣਾ ਨਹੀਂ ਕਿਸੇ ਭੈਣ ਨੇ ਜਾਂ ਭਰਾ ਨੇ ਵੀ ਆਹ 3 ਇੰਚ ਕਿਉਂ ਚੱਕਿਆ ਜਾਂ ਕਿਸ ਚੀਜ਼ ਦੇ ਹਿਸਾਬ ਦੇ ਨਾਲ। ਉਹ ਜੇ ਤੁਸੀਂ ਪੁੱਛੋਗੇ ਨਾ ਤਾਂ ਨੁਕਸਾਨ ਹੋਊਗਾ ਫਿਰ ਤੁਹਾਡਾ, ਹਨਾ। ਮੰਨ ਕੇ ਚਲੋ ਤੁਸੀਂ 3 ਇੰਚ ਨਹੀਂ ਚੱਕਿਆ ਜਾਂ ਚੱਕਤਾ, ਕੋਈ ਉਹਦੇ ਦਿੱਕਤ ਆਉਂਦੀ ਆ, ਫਿਰ ਉਹ ਤੁਹਾਨੂੰ ਕਨਫਿਊਜ਼ਨ ਰਹੂਗੀ ਵੀ ਬਾਈ ਨੇ ਐਂ ਕਿਹਾ ਸੀਗਾ ਤੇ ਮੇਰੀ ਸਲਵਾਰ ਖਰਾਬ ਹੋ ਗਈ, ਹਨਾ। ਤੁਸੀਂ ਇੱਕ ਵਾਰੀ ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਪੁੱਛ ਲਿਆ ਕਰੋ ਬਈ ਇਹ ਕਿਉਂ ਪਾਇਆ, ਇਹ ਕਾਹਦੇ ਵਾਸਤੇ ਆ। ਕਮੈਂਟ ਬਾਕਸ ਦੇ ਵਿੱਚ ਆ ਕੇ ਜ਼ਰੂਰ ਕਮੈਂਟ ਕਰਿਆ ਕਰੋ, ਫਿਰ ਮੈਨੂੰ ਪਤਾ ਲੱਗਦਾ ਵੀ ਹਾਂ ਤੁਸੀਂ ਵਾਕਈ ਗੌਰ ਨਾਲ ਵੇਖਦੇ ਹੋ ਵੀਡੀਓ। ਕਈ ਭੈਣਾਂ ਬਿਲਕੁਲ ਨਵੀਆਂ, ਜਿਨ੍ਹਾਂ ਨੇ ਬਿਲਕੁਲ ਨਵਾਂ ਕੰਮ ਸ਼ੁਰੂ ਕੀਤਾ ਗਾ, ਉਹ ਕਹਿੰਦੀਆਂ ਵੀ ਸਾਨੂੰ ਹਜੇ ਬਈ ਸਿਉਣ ਨਹੀਂ ਮਾਰਨੀ ਆਉਂਦੀ, ਅਸੀਂ ਤਾਂ ਬਿਲਕੁਲ ਜ਼ੀਰੋ ਤੋਂ ਸ਼ੁਰੂ ਕਰਨਾ। ਤਾਂ ਕਰਕੇ ਮੈਂ ਅੱਗੇ ਵੀ ਤੁਹਾਨੂੰ ਕਹਿਣਾ ਹੁੰਦਾ ਵੀ ਆਪਾਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲਣਾ ਗਾ। ਦੂਜੀਆਂ ਜਿਹੜੀਆਂ ਭੈਣਾਂ ਨੂੰ ਜਾਂ ਭਰਾਵਾਂ ਨੂੰ ਕੰਮ ਆਉਂਦਾ, ਉਹ ਇਹ ਨਾ ਸੋਚਿਆ ਕਰੋ ਮੈਨੂੰ ਕੱਪੜਾ ਮਿਣਨਾ ਤਾਂ ਆਉਂਦਾ, ਵੀ ਤੁਸੀਂ ਸਿੱਧੀ ਪੁਆਇੰਟ 'ਤੇ ਆਓ ਵੀ ਕਟਿੰਗ ਦੱਸੋ, ਹੈ ਨਾ। ਆਪਾਂ ਇਸ ਤਰ੍ਹਾਂ ਨਹੀਂ ਕਰਨਾ, ਕਿਉਂਕਿ ਉਹਨਾਂ ਨੂੰ ਨਾਲ ਨਾਲ ਲੈ ਕੇ ਚੱਲਣਾ। ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਸਾਰਿਆਂ ਦਾ ਭਲਾ ਸੋਚਿਆ ਕਰੋ, ਤਾਂ ਆਪਣਾ ਆਟੋਮੈਟਿਕ ਹੀ ਹੋ ਜੂ। ਆਜੋ ਪਹਿਲਾਂ ਆਪਾਂ ਉਹਨਾਂ ਨੂੰ ਕੱਪੜਾ ਮਿਣਨਾ ਦੱਸ ਦਈਏ ਕਿਵੇਂ ਮਿਣਨਾ। ਪ੍ਰੈਸ ਮੈਂ ਤੇ ਇੱਕ ਵਾਰੀ ਮਾਰ ਲਈ ਸੀਗੀ, ਇੱਥੋਂ ਮਿਣਨਾ ਆਪਾਂ ਕੱਪੜਾ ਕਿੰਨਾ, ਠੀਕ ਆ। ਕੱਲ੍ਹ ਵੀ ਕਿਸੇ ਦਾ ਕਮੈਂਟ ਆ ਰਿਹਾ ਸੀ ਬਈ ਮੀਟਰ ਕਿੰਨੇ ਤੇ ਹੋ ਜਾਂਦਾ, ਤਾਂ ਮੀਟਰ ਭੈਣੋ 39 ਤੇ ਹੋ ਜਾਂਦਾ ਗਾ। ਸਿੱਧਾ ਪੰਜਾਬੀ 'ਚ ਕਹਿ ਦਈਏ ਆਪਾਂ 100 ਪੁਆਇੰਟ ਆ, ਨਿੱਕੇ ਨਿੱਕੇ ਜਿਹੜੇ ਪੁਆਇੰਟ ਆ 39 ਤੇ ਮੀਟਰ ਹੋ ਜਾਂਦਾ। ਇਸ ਤੋਂ ਬਾਅਦ ਆ 125 ਆ ਗਿਆ ਨਾ, ਇੱਥੇ ਆਪਣਾ ਜੇ ਦੋ ਲੜ ਹੋਣ ਤਾਂ 2.5 ਮੀਟਰ ਹੋ ਜਾਂਦਾ। ਫਿਰ ਆਹ ਦੇਖੋ 140 ਆ ਗਿਆ ਨਾ, ਦੋ ਲੜ ਕਿੰਨੇ ਆਪਣੇ ਕੋਲ? ਦੋ। ਇਹ ਜਿਹੜਾ ਕੱਪੜਾ ਇਹ 280 ਹੈ। ਜੇ ਫਿਰ ਪੂਰਾ ਹੀ ਫੀਤਾ ਇਹ ਇੱਥੋਂ ਤੱਕ ਆ ਜਾਂਦਾ, ਫਿਰ ਸਲਵਾਰ ਥੋੜ੍ਹੀ 3 ਮੀਟਰ ਦੀ ਹੋ ਜਾਣੀ ਸੀ। ਇੱਕ ਤਾਂ ਇਹ ਚੀਜ਼ ਆਪਾਂ ਨੂੰ ਲਾਜ਼ਮੀ ਆ, ਸਭ ਤੋਂ ਪਹਿਲਾਂ ਕੱਪੜਾ ਮਿਣਨਾ ਹੀ ਮਿਣਨਾ, ਜਿਹੜੀਆਂ ਭੈਣਾਂ ਨੇ ਬਿਲਕੁਲ ਨਵੇਂ ਸਿਰੇ ਤੋਂ ਸ਼ੁਰੂ ਕਰਨਾ ਹੈ ਨਾ। ਬਾਕੀ ਕੱਪੜਾ ਮਿਣਨਾ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਹੁੰਦਾ ਵੀ ਜ਼ਰੂਰ ਕੱਪੜਾ ਮਿਣਿਆ ਕਰੋ, ਫਿਰ ਕੋਈ ਦਿੱਕਤ ਨਹੀਂ ਆਉਂਦੀ ਗੀ। ਲਓ ਆ ਜਾਓ ਆਪਾਂ ਪਠਾਨੀ ਸਲਵਾਰ ਤੁਹਾਨੂੰ ਬਿਲਕੁਲ ਸੌਖਾ ਤਰੀਕਾ ਦੱਸ ਦੂੰ ਕਿਵੇਂ ਕੱਟਣੀ ਹੈ। ਬਸ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ, ਪ੍ਰੈਸ ਜ਼ਰੂਰ ਕੱਪੜੇ 'ਤੇ ਚੰਗੀ ਤਰ੍ਹਾਂ ਮਾਰ ਲਿਆ ਕਰੋ। ਜੇ ਇਹਨੇ ਵਧਣਾ ਹੋਇਆ ਤਾਂ ਵਧ ਜਾਊਗਾ ਪ੍ਰੈਸ ਮਾਰਨ ਤੋਂ ਬਾਅਦ, ਜੇ ਇਹਨੇ ਘਟਣਾ ਹੋਇਆ ਤਾਂ ਘਟ ਜੂ, ਫਿਰ ਤੁਹਾਨੂੰ ਦਿੱਕਤ ਨਹੀਂ ਆਉਣੀ ਹੈ ਨਾ ਬਾਅਦ ਦੇ ਵਿੱਚ। ਬਾਅਦ ਘੱਟ ਸਾਰੀ ਆਪਾਂ ਉੱਧਰ ਕੱਢ ਦਿੰਦੇ ਹਾਂ। ਬਾਕੀ ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ, ਲਿਖਣਾ ਵੀ ਨਹੀਂ ਆਉਂਦਾ ਹੈ ਨਾ, ਉਹ ਬੱਚਿਆਂ ਨੂੰ ਕਹਿ ਕੇ ਲਿਖਵਾ ਦਿਆ ਕਰੋ। ਮੇਰੇ ਧਿਆਨ 'ਚ ਆ ਜਾਂਦੀ ਵੀ ਆਹ ਚੀਜ਼ 'ਤੇ ਮੈਂ ਵੱਧ ਜ਼ੋਰ ਲਾਵਾਂ, ਗੌਰ ਦੇ ਨਾਲ ਬਰੀਕੀ ਦੇ ਨਾਲ ਸਮਝਾਵਾਂ ਵੀ ਤੁਹਾਨੂੰ ਸਮਝ ਆ ਜੇ, ਹੈ ਨਾ। ਆਪਾਂ ਇਹਨੂੰ ਸੈੱਟ ਕਰ ਲਿਆ। ਪ੍ਰੈਸ ਬਸ ਤੁਸੀਂ ਕੋਲੇ ਲਾ ਲਿਆ ਕਰੋ ਜਦੋਂ ਵੀ ਕੰਮ ਕੱਟਣਾ। ਜਿਹੜੀਆਂ ਭੈਣਾਂ ਦੀ ਪ੍ਰੈਸ ਵਾਰ-ਵਾਰ ਖਰਾਬ ਰਹਿੰਦੀ ਆ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖਿਓ, ਫਿਰ ਮੈਂ ਤੁਹਾਨੂੰ ਇਸ ਤਰ੍ਹਾਂ ਦੀਆਂ ਪ੍ਰੈਸਾਂ, ਜੇ ਕੋਈ ਦੂਰ ਨੇੜੇ ਜੇ ਇੰਨਾ ਵੀ ਕਰ ਸਕਦਾ ਮੈਂ ਤਾਂ ਵੀ ਮੰਨ ਕੇ ਚੱਲੋ ਦੂਰ ਆ ਸ਼ਹਿਰ ਤੋਂ, ਉਹਨਾਂ ਸ਼ਹਿਰ ਦੇ ਵਿੱਚ ਨਹੀਂ ਮਿਲਦੀ ਚੀਜ਼, ਤੁਸੀਂ ਮੈਨੂੰ ਆਪਦਾ ਐਡਰੈਸ, ਠੀਕ ਹੈ, ਪੂਰਾ ਐਡਰੈਸ ਲਿਖ ਕੇ ਭੇਜ ਦਿਓ, ਮੈਂ ਤੁਹਾਨੂੰ ਉੱਥੇ ਪਹੁੰਚਦੀ ਕਰ ਦੂੰ, ਪ੍ਰੈਸ ਲੈ ਕੇ ਕੋਰੀਅਰ ਕਰਵਾ ਦੂੰਗਾ, ਹੈ ਨਾ। ਵੀ ਜਿੰਨਾ ਮੈਂ ਕਰ ਸਕਦਾ ਵੱਧ ਤੋਂ ਵੱਧ ਤੁਹਾਡੀ ਮਦਦ, ਕੋਈ ਕੰਮ ਚਲਾਉਣ ਦੇ ਵਿੱਚ ਕਿਸੇ ਭੈਣ ਨੂੰ ਦਿੱਕਤ ਆਉਂਦੀ ਹੈ ਕੋਈ ਚੀਜ਼ ਦੇ ਵਿੱਚ, ਤਾਂ ਉਹ ਕਿਸੇ ਵੀ ਚੀਜ਼ ਤੋਂ ਮੈਂ ਮਨ੍ਹਾ ਨਹੀਂ ਕਰੂੰਗਾ। ਲਓ ਜੀ, ਆਪਾਂ ਕਰੀਬ ਪਾ ਲਈ ਇੱਥੇ, ਚਾਰੇ ਪੱਲੇ ਆਪਾਂ ਇੱਕੋ ਜਿਹੇ ਕਰਾਂਗੇ, ਫਿਰ ਨਿਸ਼ਾਨ ਚੱਕਾਂਗੇ।
ਜਦੋਂ ਕੱਪੜਾ ਕੱਟਣਾ ਕਾਹਲੇ ਨਹੀਂ ਪੈਣਾ, ਬਿਲਕੁਲ ਆਰਾਮ ਦੇ ਨਾਲ। ਕੰਨੀ ਆਪਾਂ ਇਹਦੀ ਕੱਢਾਂਗੇ, ਹੁਣੀ ਕੱਢ ਦਿੰਦੇ ਹਾਂ ਪਹਿਲਾਂ, ਫਿਰ ਨਿਸ਼ਾਨ ਲਾਉਣ ਵੇਲੇ ਦਿੱਕਤ ਆਉਂਦੀ ਹੈ। ਤੁਹਾਨੂੰ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਵੀ ਕੰਨੀ ਜਦੋਂ ਆਪਾਂ ਕੱਟਣਾ ਕੁੜਤਾ ਜਾਂ ਪਜਾਮਾ ਹੈ ਨਾ, ਭਾਵੇਂ ਉਹ ਸਲਵਾਰ ਹੋਵੇ, ਤਾਂ ਕੰਨੀ ਜ਼ਰੂਰ ਕੱਢਿਆ ਕਰੋ। ਆਪਾਂ ਇਹਦੀ ਕੰਨੀ ਹੁਣੀ ਕੱਢ ਦਿਆਂਗੇ ਤਾਂ ਕਿ ਕੋਈ ਦਿੱਕਤ ਨਾ ਆਵੇ। ਚਾਰ ਚੁਫੇਰੇ ਨਿਗਾਹ ਮਾਰ ਲਿਆ ਕਰੋ ਹੈ ਨਾ, ਪੂਰੇ ਧਿਆਨ ਦੇ ਨਾਲ। ਆਹ ਲੜ ਨਾ ਕਈ ਵਾਰੀ ਖਿਸਕ ਜਾਂਦਾ, ਇੱਥੋਂ ਧਿਆਨ ਰੱਖਿਆ ਕਰੋ। ਐਂ ਜਦੋਂ ਆਪਾਂ ਟੋਹ ਕੇ ਦੇਖ ਲਿਆ ਕਰੋ ਇਸ ਤਰ੍ਹਾਂ ਵੀ ਚਾਰ ਲੜ ਹੈਗੇ ਆ ਨਾ। ਕਈ ਵਾਰੀ ਆਵਾਜ਼ ਦੀ ਦਿੱਕਤ ਆ ਜਾਂਦੀ ਆ ਭੈਣੋ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ ਹੈ ਨਾ ਕਿ ਆਵਾਜ਼ ਆ ਰਹੀ ਹੈ ਜਾਂ ਨਹੀਂ ਆ ਰਹੀ। ਕਿਰਪਾ ਕਰਕੇ ਇਹ ਚੀਜ਼ ਦਾ ਨਾ ਧਿਆਨ ਰੱਖਿਆ ਕਰੋ। ਹੁਣ ਮੈਂ ਇਹਦੇ ਕਰੀਬ ਪਾਲਾ ਇੱਕ ਵਾਰੀ ਵਿਚਾਲੇ ਇਸ ਤਰ੍ਹਾਂ। ਬਾਕੀ ਜਿਹੜੀਆਂ ਭੈਣਾਂ ਐਕਸਪਰਟ ਆ ਥੋੜ੍ਹੀਆਂ ਜ਼ਿਆਦਾ ਹੀ ਹੈ ਨਾ, ਜਾਂ ਟੇਲਰ ਮਾਸਟਰ ਭਰਾ ਮੈਨੂੰ ਵੇਖਦੇ ਆ, ਉਹ ਸੁਝਾਅ ਜ਼ਰੂਰ ਦਿਆ ਕਰੋ ਕਿਰਪਾ ਕਰਕੇ। ਮੈਨੂੰ ਇਹੀ ਕਹਿਣਾ ਹੁੰਦਾ ਵੀ ਸੁਝਾਅ ਦਿਆ ਕਰੋ ਵੀ ਆਪਾਂ ਜਿਹੜੇ ਨਵੇਂ ਬੱਚੇ ਆ ਜਾਂ ਮੇਰੀ ਮਾਤਾ ਦੀ ਉਮਰ ਦੀਆਂ ਭੈਣਾਂ ਆਪਾਂ ਨੂੰ ਵੇਖਦੀਆਂ ਹੈ ਨਾ, ਉਹਨਾਂ ਦੇ ਹੋਰ ਸੌਖਾ ਕਿਵੇਂ ਸਮਝ ਆ ਸਕਦਾ, ਉਹ ਕਿਰਪਾ ਕਰਕੇ ਆਪਣੇ ਸੁਝਾਅ ਜ਼ਰੂਰ ਦਿਆ ਕਰੋ ਵੀ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਹੋਰ ਵੀ ਚੰਗੀ ਤਰ੍ਹਾਂ ਸਮਝਾ ਸਕਦੇ ਹਾਂ ਛੋਟੇ ਬੱਚਿਆਂ ਨੂੰ ਜਾਂ ਆਪਣੇ ਤੋਂ ਵੱਡੇ ਆ ਜਿਹੜੇ ਮਾਤਾ ਜਾਂ ਵੱਡੀ ਉਮਰ ਦੇ ਟੇਲਰ ਮਾਸਟਰ ਜਿਹੜੇ ਅੱਜ ਤੋਂ 25-30 ਸਾਲ ਪਹਿਲਾਂ ਕੰਮ ਸਿੱਖੇ ਸੀਗੇ, ਪਰ ਉਹ ਚੀਜ਼ਾਂ ਦੀ ਅੱਜ ਦਿੱਕਤ ਆਉਂਦੀ ਉਹਨਾਂ ਨੂੰ ਹੈ ਨਾ, ਜਾਂ ਨਾਪ ਲੈਣ ਦੀ ਜਾਂ ਫਿਟਿੰਗ ਰੱਖਣ ਦੀ। ਉਹ ਸੁਝਾਅ ਆਪਣੇ ਜ਼ਰੂਰ ਦਿਆ ਕਰੋ ਜੇ ਕੋਈ ਮੇਰੇ ਨਾਲ ਭਰਾ ਬਿਲਕੁਲ ਹੁਣ ਵਾਲੇ ਟਾਈਮ ਦੇ ਕੰਮ ਸਿੱਖੇ ਹੋਏ ਆ ਜਾਂ ਭੈਣਾਂ। ਚਲੋ ਪਹਿਲਾਂ ਆਪਾਂ ਇਹਦਾ ਸਕੇਲ ਦੇ ਨਾਲ ਕਾਣ ਕੂਣ ਕੱਢ ਲਈਏ, ਫਿਰ ਸਾਰੇ ਨਿਸ਼ਾਨ ਚੱਕਾਂਗੇ। ਆਹ ਦੋ ਫੱਟੀਆਂ ਮੈਂ ਤੁਹਾਨੂੰ ਹਰ ਇੱਕ ਵਾਰੀ ਕਹਿਣਾ ਹੁੰਦਾ ਵੀ ਲਿਆ ਕੇ ਰੱਖੋ। ਕਈ ਭੈਣਾਂ ਦੀ ਇਹ ਦਿੱਕਤ ਆਉਂਦੀ ਆ, ਉਹ ਦੱਸਦੇ ਵੀ ਸਾਨੂੰ ਇਹ ਸਾਡੇ ਸ਼ਹਿਰ 'ਚੋਂ ਸਹੀ ਸ਼ੇਪ ਦੀਆਂ ਫੱਟੀਆਂ ਨਹੀਂ ਮਿਲਦੀਆਂ। ਮੈਂ ਕੱਲ੍ਹ ਇਹ ਸੋਚਿਆ ਸੀਗਾ ਵੀ ਤੁਹਾਨੂੰ ਪਰੇਸ਼ਾਨ ਕਰਨ ਨੂੰ ਤੁਸੀਂ ਮੈਨੂੰ ਆਪਦਾ ਐਡਰੈਸ ਦਿਓ, ਆਪਾਂ ਉੱਥੇ ਕੋਰੀਅਰ ਵਾਲਿਆਂ ਨਾਲ ਗੱਲ ਕਰ ਲਾਂਗੇ ਇੱਕ ਵਾਰੀ ਬਠਿੰਡੇ। ਸਾਰਾ ਸਮਾਨ ਜਿੱਥੇ ਵੀ ਤੁਸੀਂ ਬੈਠੇ ਹੋ ਮੈਂ ਉੱਥੇ ਐਡਰੈਸ ਵਗੈਰਾ ਲਿਖ ਕੇ ਹੈ ਨਾ ਭਿਜਵਾ ਦਿਆ ਕਰੂੰਗਾ। ਠੀਕ ਆ ਜੀ। ਜੇ ਤੁਸੀਂ ਲੈ ਸਕਦੇ ਹੋ ਆਪਦੇ ਨੇੜੇ ਸ਼ਹਿਰ 'ਚੋਂ ਮਿਲ ਜਾਂਦੀ ਆ, ਫੇਰ ਨਹੀਂ ਕਰਨਾ ਇਹ, ਕਿਉਂਕਿ ਮੇਰੇ ਕੋਲ ਟਾਈਮ ਬਹੁਤ ਹੀ ਥੋੜ੍ਹਾ ਹੁੰਦਾ ਹੈ ਨਾ। ਪਰ ਮੈਂ ਦੂਜੇ ਪਾਸੇ ਇਹ ਕਹਿਣਾ ਤੁਹਾਨੂੰ ਵੀ ਮੈਂ ਤੁਹਾਡੀ ਹਰ ਪਾਸੇ ਹੈਲਪ ਕਰਨ ਨੂੰ ਤਿਆਰ ਹਾਂ, ਮਦਦ ਕਰਨ ਨੂੰ, ਵੀ ਕਿਸੇ ਨੂੰ ਸਮਾਨ ਲਿਆਉਣ ਦੀ ਦਿੱਕਤ ਆਉਂਦੀ ਹੈ ਜਾਂ ਵਧੀਆ ਮਟੀਰੀਅਲ ਨਹੀਂ ਮਿਲਦਾ। ਆ ਲਓ, ਪਹਿਲਾਂ ਆਪਾਂ ਸਲਵਾਰ ਕੱਟ ਲਈਏ। 6 ਇੰਚ ਫੀਤਾ ਮੈਂ ਕੱਢ ਲਿਆ।
ਜਿਹੜੀ ਸਲਵਾਰ ਦੀ ਲੰਬਾਈ ਹੈ ਇਹਨਾਂ ਦੀ, ਉਹ ਆਪਾਂ ਇੱਕ ਵਾਰੀ ਮੈਂ ਤੁਹਾਨੂੰ ਧਿਆਨ ਕਰਾ ਦਿਆਂ। ਰਾਤ ਨਾਲ ਵੀਡੀਓ ਜਿਹੜੀ ਆਪਾਂ ਬਣਾ ਰਹੇ ਸੀਗੇ, ਸ਼ਾਇਦ ਜਿਹੜੀਆਂ ਭੈਣਾਂ ਨੇ ਵੇਖ ਲਈ, ਉਹ ਲੰਮੀ ਜ਼ਿਆਦਾ ਹੋ ਗਈ ਸੀ ਕੁੜਤੀ ਦੀ, ਕਿਉਂਕਿ ਮੈਨੂੰ ਇਹ ਹੁੰਦਾ ਵੀ ਤੁਹਾਨੂੰ ਹਰ ਇੱਕ ਚੀਜ਼ ਦੀ ਸਮਝ ਆਵੇ। ਪਹਿਲਾਂ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਆਪਾਂ ਸਲਵਾਰ ਤੇ ਸੂਟ ਪੂਰਾ ਕੱਟਾਂਗੇ, ਪਰ ਉਹੀ ਮੈਨੂੰ ਲੱਗਦਾ ਅੱਧੇ ਪੌਣੇ ਘੰਟੇ ਦੀ ਵੀਡੀਓ ਬਣ ਗਈ ਸੀ, ਜ਼ਿਆਦਾ ਲੰਮੀ ਹੋ ਰਹੀ ਸੀ, ਹੈ ਨਾ। ਫਿਰ ਮੈਂ ਸੋਚਿਆ ਵੀ ਐਂ ਨਹੀਂ ਕਰਨਾ, ਆਪਾਂ ਵੀਡੀਓ ਟਿਕਾ ਕੇ ਸੁਬਾਹ ਸਵੇਰੇ ਜੋ 4 ਵਜੇ ਬਣਾਈ ਉਹਦੇ ਵਿੱਚ ਹੀ ਸਲਵਾਰ ਦੀ ਵੀਡੀਓ ਪਾਵਾਂਗੇ। ਆਇਓ ਮੈਂ ਤੁਹਾਨੂੰ ਇੱਕ ਵਾਰੀ ਨਾਪ ਇਹਦਾ ਕਰਾ ਦਿਆਂ ਧਿਆਨ ਦੇ ਵਿੱਚ, ਹੈ ਨਾ। ਇਹਨਾਂ ਦੇ ਇਸ ਭੈਣ ਦਾ ਜਿਹੜੀ ਸਲਵਾਰ ਦੀ ਲੰਬਾਈ ਆ ਦੇਖੋ ਤਿਆਰ ਆ ਸਾਰਾ, ਇਹ ਆਪਣਾ ਨਾਪ ਨਾ ਤਿਆਰ ਹੁੰਦਾ। ਸਲਵਾਰ ਦੀ ਲੰਬਾਈ 36, ਬੈਲਟ 23 ਤੇ ਮੂਹਰੀ 16 ਇੰਚ ਸਟਰੇਟ ਸਲਵਾਰ ਆ, ਬਿਨਾਂ ਫੱਟਿਆਂ ਤੋਂ, ਕੁੰਦਿਆਂ ਤੋਂ, ਆਪਣਾ ਇਹ ਤੋਂ ਬਿਨਾਂ ਫੱਟਿਆਂ ਤੋਂ ਸਲਵਾਰ ਆ, ਪਠਾਨੀ ਸਲਵਾਰ, ਹੈ ਨਾ। 36 ਇੰਚ ਤਿਆਰ ਆ ਇਸ ਭੈਣ ਦੀ ਸਲਵਾਰ। ਤਾਂ ਆਪਾਂ ਨਿਸ਼ਾਨ ਕਿੱਥੇ ਲਾਵਾਂਗੇ? 39 ਤੇ, 39, 40, 41, 42, ਇੱਕ ਨਿਸ਼ਾਨ ਆਪਾਂ ਇੱਥੇ ਲਾਵਾਂਗੇ। ਇਹਨਾਂ ਵੀ ਨਿਸ਼ਾਨਾਂ ਨੂੰ ਮੈਂ ਸਕੇਲ ਦੇ ਨਾਲ ਚੱਕੂੰਗਾ। ਪੂਰਾ ਗੌਰ ਦੇ ਨਾਲ ਦੇਖਿਆ ਕਰੋ ਭੈਣੋ ਵੀਡੀਓ, ਸਾਰਾ ਕੰਮ ਧੰਦਾ ਨਿਬੇੜ ਕੇ। ਕਈ ਭੈਣਾਂ ਮੈਂ ਕੀ ਕਰਦਾ ਵੇਖਦੀਆਂ, ਨਾਲੇ ਰੋਟੀ ਪਕਾਈ ਜਾਂਦੇ, ਨਾਲੇ ਵੀਡੀਓ ਦੇਖੀ ਜਾਂਦੇ ਆ। ਉਹਦੇ ਵਿੱਚ ਨਾ ਪੂਰੀ ਚੀਜ਼ ਇੱਕ ਵੀ ਮਾੜੀ ਜਿਹੀ ਵੀ ਰਹਿ ਜਾਂਦੀ ਜਿਹੜੀ ਦੇਖਣ ਨੂੰ, ਫਿਰ ਉਹ ਅਧੂਰੀ ਜਾਣਕਾਰੀ ਆਪਣਾ ਬਹੁਤ ਨੁਕਸਾਨ ਕਰਦੀ ਹੈ। ਐਵੇਂ ਨਾ ਕਰਿਆ ਕਰੋ, ਜਦੋਂ ਵੀ ਤੁਹਾਡੇ ਕੋਲ ਟਾਈਮ ਲੱਗਦਾ, ਜੇ ਕੋਈ ਮੇਰੀ ਭੈਣ 8-9 ਵਜੇ ਵਿਹਲੀ ਹੁੰਦੀ ਸ਼ਾਮ ਨੂੰ, ਤਾਂ ਉਦੋਂ ਦੇਖ ਲਿਆ ਕਰੋ। ਜੇ ਤੁਸੀਂ ਇੱਕ ਵਾਰੀ ਵੀਡੀਓ ਗੌਰ ਨਾਲ ਦੇਖੋਗੇ ਫਿਰ ਤੁਹਾਨੂੰ ਸਮੱਸਿਆ ਨਹੀਂ ਆਊਗੀ, ਹੈ ਨਾ। ਫਿਰ ਆਹ ਨਿਸ਼ਾਨ ਲਾਇਆ, ਇਹ ਮੈਂ ਤੁਹਾਨੂੰ ਹੁਣੇ ਹੀ ਦੱਸ ਦੂੰਗਾ ਵੀ ਆਪਾਂ ਕਿਉਂ ਲਾਇਆ, ਹੈ ਨਾ। 3 ਇੰਚ ਵੱਧ ਆਹ ਆਪਣਾ ਹੈਗਾ 6 ਇੰਚ, ਇੱਧਰੋਂ ਕੱਢ ਕੇ ਦਿਖਾਉਂਦਾ ਫਿਰ ਤੁਹਾਨੂੰ 36 3 39, ਕਿਉਂਕਿ ਤੁਸੀਂ ਹੋਰ ਹਿਸਾਬ ਨਾਲ ਕੱਟਦੇ ਹੋਵੋਗੇ, ਅਸੀਂ ਜਿਵੇਂ ਸਿੱਖੇ ਵੇ, ਹੈ ਨਾ। 6 ਇੰਚ ਫੀਤਾ ਮੇਰਾ, ਇਹਦੇ ਵਿੱਚੋਂ ਹੀ ਬੈਲਟ ਆ ਜਾਊਗੀ, ਵਿੱਚੋਂ ਹੀ ਤੁਹਾਡੇ ਵਾਲਾਂ ਨਾਲ ਆਜੂ ਦਬਾਅ, ਵਿੱਚ ਹੀ ਪਹੁੰਚਣ ਦੇ ਹੇਠਾਂ ਜਿਹੜਾ ਕੱਪੜਾ ਮਿਲੂ ਉਹ। ਤਾਂ ਉਹ ਇੱਕੇ ਵਾਰੀ 6 ਕੱਢਤਾ, ਇਹਦੇ ਵਿੱਚ 3 ਇੰਚ ਪਾਤਾ। ਇੱਥੇ ਤੁਹਾਡੀ ਸਲਵਾਰ ਤਿਆਰ ਚਾਹੀਦੀ 36, 3 ਇੰਚ ਆਪਾਂ ਕੱਪੜਾ ਵੱਧ ਰੱਖਿਆ ਹੋਇਆ। ਫਿਰ ਵੀ ਨਹੀਂ ਸਮਝ ਆਉਂਦੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖਿਓ। ਜਿਹੜੀਆਂ ਭੈਣਾਂ ਦੇ ਥੋੜ੍ਹੀ ਥੋੜ੍ਹੀ ਸਮਝ ਆਉਣ ਲੱਗ ਗਈ ਵੀ ਹਾਂ ਬਾਈ ਹੁਣ ਹਿਸਾਬ ਆ ਗਿਆ ਵੀ ਕਿਵੇਂ ਕੱਟਦੇ ਹੋ, ਹੈ ਨਾ, ਤਾਂ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਲਿਖਿਓ, ਜਿਹਨਾਂ ਨੂੰ ਨਹੀਂ ਆਉਂਦੀ ਉਹ ਵੀ ਲਿਖਿਓ। ਅਤੇ ਜਿੰਨਾ ਭੈਣਾਂ ਦਾ ਵੀਡੀਓ ਦੇਖ ਕੇ ਮੇਰੀ ਹੱਥ ਸਾਫ਼ ਹੋ ਰਿਹਾ, ਉਹ ਕਿਰਪਾ ਕਰਕੇ ਮੈਨੂੰ ਜ਼ਰੂਰ ਦੱਸਿਓ ਵੀ ਮੈਨੂੰ ਲੱਗੇ ਵੀ ਹਾਂ ਫਰਕ ਪੈ ਰਿਹਾ, ਹੈ ਨਾ, ਆਪਣਾ ਸਿਲਾਈ ਦੇ ਵਿੱਚ। ਚਲੋ 8 ਇੰਚ ਮੂਹਰੀ ਆ, ਆਪਾਂ ਜਿੰਨਾ ਕੁ ਦਬਾਊ 8.75 ਜਾਂ 9 ਰੱਖ ਸਕਦੇ, ਥੋੜ੍ਹਾ ਵੱਧ ਰੱਖ ਲਿਆ ਕਰੋ ਕੋਈ ਵੀ ਚੀਜ਼, ਕਿਉਂਕਿ ਬਾਅਦ ਦੇ ਵਿੱਚ ਇਹ ਕੱਟੀ ਜਾ ਸਕਦੀ ਆ। ਘੇਰੇ ਦਾ ਸਟਰੇਟ ਸਲਵਾਰ ਦਾ ਆਪਾਂ ਕਿੰਨਾ ਕੁ ਰੱਖਣਾ? ਬਸ 40 ਕੁ ਰੱਖਾਂਗੇ, ਬਾਹਲਾ ਨਹੀਂ ਰੱਖਦੇ। ਆਹ ਲਓ, ਠੀਕ ਆ। ਬਿਲਕੁਲ ਭੈਣ ਨੇ ਕਿਹਾ ਵੀ ਸਲਵਾਰ ਸਟਰੇਟ ਰੱਖਣੀ ਆ, ਆਪਾਂ ਜ਼ਿਆਦਾ ਭਾਰੀ ਨਹੀਂ ਕਰਨੀ, ਕਿਉਂਕਿ ਲੋਨ ਲੱਗ ਕੇ ਸਲਵਾਰ ਅੰਦਰੋਂ ਭਾਰੀ ਹੋ ਜਾਂਦੀ ਆ। ਆਪਾਂ ਲੋਨ ਕਹਿ ਦਿੰਦੇ ਆ, ਜੇ ਆਪਾਂ ਰਾਜਸਥਾਨ ਵਾਲੀ ਸਾਈਡ ਚਲੇ ਜਾਈਏ ਤਾਂ ਉਹ ਅਸਤਰ ਕਹਿ ਦਿੰਦੇ ਆ। ਕਨਫਿਊਜ਼ ਨਹੀਂ ਹੋਣਾ ਭੈਣਾਂ ਨੇ ਰਾਜਸਥਾਨ ਵਾਲਿਆਂ ਨੇ ਵੀ ਲੋਨ ਕਿਸ ਚੀਜ਼ ਨੂੰ ਕਹਿੰਦੇ ਆ।
ਕਈ ਆਪਣੇ ਹੁਣ ਲਾਈਨਿੰਗ ਵੀ ਕਹਿਣ ਲੱਗ ਗਏ ਹਨਾ, ਲੋਨ ਵੀ ਹਟ ਕੇ ਕਹਿਣ ਲਾਈਨਿੰਗ, ਤਾਂ ਚੀਜ਼ ਇੱਕੋ ਹੀ ਹੈ। ਲਓ ਜੀ, ਜਿਹੜੇ ਕੋਈ ਮੇਰੀਆਂ ਭੈਣਾਂ ਸਾਡੇ ਨੇੜੇ ਦੇ ਤੇੜੇ ਦੇ ਰਹਿਣ ਵਾਲੇ ਹੋ ਹਨਾ, ਉਹ ਸਾਡੇ ਕੋਲੋਂ ਵਧੀਆ ਲਾਈਨਿੰਗ ਤੇ ਟਾਪਟਾ ਦੋਨੇ ਲਿਜਾ ਸਕਦੇ ਹੋ ਹਨਾ, ਨੇੜੇ ਸੰਪਰਕ ਕਰਕੇ। ਜੇ ਕੋਈ 20-25 ਕਿਲੋਮੀਟਰ ਦੇ ਨੇੜੇ ਤੇੜੇ ਦੇ ਆ, ਬਠਿੰਡੇ ਸਾਡਾ ਗੇੜਾ ਲੱਗਦਾ ਰਹਿੰਦਾ। ਇਸ ਚੈਨਲ ਦੇ ਨੀਚੇ ਨਾ ਨੰਬਰ ਲਿਖਿਆ ਹੈਗਾ ਇੱਕ ਅੰਮ੍ਰਿਤਪਾਲ ਕੌਰ ਦਾ, ਉਹ ਬਠਿੰਡੇ ਤੀਜੇ ਦਿਨ ਸਾਡਾ ਚੱਕਰ ਲੱਗਦਾ, ਤਾਂ ਉਹ ਭੈਣਾਂ ਸਾਡੇ ਨਾਲ ਸੰਪਰਕ ਕਰਕੇ ਉੱਥੇ ਆਪਦੇ ਸੂਟ ਦੀ ਲਾਈਨਿੰਗ ਮੰਗਵਾ ਸਕਦੇ ਹੋ। ਜੇ ਕੋਈ ਕੰਮ ਸ਼ੁਰੂ ਕਰਨਾ ਚਾਹੁੰਦਾ, ਉਹ ਵੀ ਇਹਨਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਆਹ ਆਪਾਂ ਨਿਸ਼ਾਨ ਲਾ ਲਿਆ ਝੋਲੀ ਦਾ, ਆਹ ਨਿਸ਼ਾਨ ਤੁਸੀਂ ਫੱਟੀ ਦੇ ਨਾਲ ਵੀ ਲਾ ਸਕਦੇ ਹੋ, ਫੀਤਾ ਰੱਖਣ ਦੇ ਨਾਲ ਨਾ ਇਸ ਤਰ੍ਹਾਂ ਲਾ ਲਿਆ ਕਰੋ ਨਿਸ਼ਾਨ, ਕਿਉਂਕਿ ਓਨੇ ਹੀ ਆਪਣਾ ਕੰਮ ਵਧੀਆ ਕੱਟਿਆ ਜਾਂਦਾ। ਇਸ ਤਰ੍ਹਾਂ ਦੋ ਫੱਟੀਆਂ ਭੈਣਾਂ ਨੇ ਜ਼ਰੂਰ ਲਿਆ ਕੇ ਰੱਖਣੀਆਂ, ਭਾਵੇਂ ਆਪਦਾ ਇਕੱਲੇ ਘਰ ਘਰ ਦਾ ਹੀ ਕੰਮ ਕਿਉਂ ਨਾ ਕਰਦੀਆਂ ਹਨ ਹਨਾ। ਬਿਲਕੁਲ ਆਰਾਮ ਦੇ ਨਾਲ ਕੱਟਣਾ। ਹੁਣ ਜਿਹੜਾ ਆਪਾਂ ਨੇ ਆਹ ਵੱਧ ਰੱਖਿਆ, ਆਹ ਦੇਖੋ, ਇਹਨੂੰ ਆਪਾਂ ਇੱਥੋਂ ਚੱਕਾਂਗੇ ਬਿਲਕੁਲ ਆਰਾਮ ਦੇ ਨਾਲ ਇਸ ਤਰ੍ਹਾਂ, ਠੀਕ ਆ। ਉਹ ਨਿਸ਼ਾਨ ਆਪਣਾ ਗਲਤ ਲੱਗ ਗਿਆ ਆ, ਮੈਂ ਤੁਹਾਨੂੰ ਇੱਕ ਵਾਰੀ ਦੁਬਾਰਾ ਦਿਖਾ ਦਿੰਦਾ। ਆਹ ਨਿਸ਼ਾਨ ਇੱਥੋਂ ਚੱਕਣਾ, ਕਿਉਂਕਿ ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ, ਜਦੋਂ ਆਪਾਂ ਗੱਲੀ ਲੱਗ ਜਾਂਦੇ ਹਾਂ ਉਦੋਂ ਗਲਤ ਹੋ ਜਾਂਦਾ। ਇੱਧਰੋਂ ਚੱਕਣਾ ਸੀ, ਜੇ ਮੈਥੋਂ ਭੁਲੇਖੇ ਨਾਲ ਇੱਧਰੋਂ ਲੱਗ ਜਾਂਦਾ ਹਨਾ ਗੱਲਾਂ ਗੱਲਾਂ 'ਚ, ਤਾਂ ਗਲਤ ਹੋ ਜਾਣਾ। ਮੈਂ ਚਾਕ ਹੁਣ ਬਦਲੂੰਗਾ, ਫਿਰ ਤੁਹਾਨੂੰ ਸੌਖਾ ਪਤਾ ਲੱਗ ਜੂ ਉਹਨਾਂ ਨੇ ਨਿਸ਼ਾਨ ਵਾਲੇ ਹੋ ਜਾਣਗੇ। ਆਹ ਮੈਂ ਚਿੱਟੇ ਚਾਕ ਨਾਲ ਜਿਹੜਾ ਨਿਸ਼ਾਨ ਲਾਉਂਗਾ ਨਾ, ਇਹ ਸਹੀ ਆ। ਆਪਾਂ ਝੋਲੀ ਜਿਹੜੀ ਇੱਥੋਂ ਮਿਣਨੀ ਆ, ਇਸ ਨਿਸ਼ਾਨ ਤੋਂ, ਠੀਕ ਆ। ਇੱਥੋਂ ਲਾਵਾਂਗੇ ਆਪਾਂ 10.5 ਤੇ ਨਿਸ਼ਾਨ, ਬਿਲਕੁਲ ਇਹਦੇ ਨਾਲ ਆਪਾਂ ਮਿਲਾ ਦੇਣਾ ਲਿਆ ਕੇ। ਲਓ ਜੀ, ਇਹਦਾ ਆਪਣੇ ਚੱਕੇ ਗਏ ਨਿਸ਼ਾਨ। ਆਹ ਆਪਣੀ ਲੰਬਾਈ ਦਾ ਹੋ ਗਿਆ 3 ਇੰਚ ਵੱਧ ਵਾਲਾ। ਆਹ ਜਿਹੜਾ ਆਪਾਂ 3 ਇੰਚ ਚੱਕਿਆ ਸੀ, ਇਹਨੂੰ ਮੈਂ ਚੱਕਤਾ ਇੱਥੋਂ। ਇਹਦਾ ਚੱਕਣ ਦਾ ਕੀ ਕਾਰਨ ਆ ਭੈਣੋ, ਜਿਹੜਾ ਆਹ ਹਿੱਸਾ ਮੈਂ ਇਧਰਲੇ ਪਾਸੇ ਆ ਜਾਂਦਾ, ਤੁਹਾਨੂੰ ਸੌਖਾ ਸਮਝਾਉਣਾ। ਆਹ ਦੇਖੋ, ਜਿਵੇਂ ਆਹ ਮੈਂ ਖੜਾ ਸਾਹਮਣੇ, ਆਹ ਸਲਵਾਰ ਆ। ਜੇ ਆਪਾਂ ਇਹ 3 ਇੰਚ ਨਾ ਚੱਕਦੇ ਤਾਂ ਸਲਵਾਰ ਸਾਰੀ ਮੂਹਰ ਨੂੰ ਡਿੱਗ ਪੈਣੀ ਸੀ। ਹੁਣ ਇਹ ਸਲਵਾਰ ਅੱਗੋਂ ਤਾਂ ਐਂ ਖੜੀ ਰਹੂ, ਅੱਡੀਆਂ ਦੇ ਪਿੱਛੋਂ ਸਾਰੀ ਡਿੱਗ ਪੂਗੀ। ਇੱਥੇ ਵਧੀਆ ਆਊਗੀ ਪੂਰੀ, ਇਹ ਨਹੀਂ ਹੈ ਵੀ ਜ਼ਿਆਦਾ ਵੀ ਨਹੀਂ ਡਿੱਗਦੀ, ਬਿਲਕੁਲ ਸਹੀ ਆਊਗੀ। ਨਹੀਂ ਸਲਵਾਰ ਤੁਹਾਡੀ ਅੱਗਿਓਂ ਤਾਂ ਰਹਿਣੀ ਸਹੀ, ਪਿੱਛੋਂ ਪਹੁੰਚਿਆ ਤਾਂ ਚੱਕੀ ਜਾਣੀ ਸੀ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਜਿਹੜਾ ਇਹ 3 ਇੰਚ ਆਪਾਂ ਨੇ ਚੱਕਣਾ ਹੀ ਚੱਕਣਾ ਹੈਗਾ, ਭਾਵੇਂ ਆਪਣੀ ਸਲਵਾਰ ਪਠਾਨੀ ਆ, ਜੇ ਸਿੰਪਲ ਸਲਵਾਰ ਆ ਤੁਸੀਂ 1.5 ਤੋਂ 2 ਇੰਚ ਉਹਦੇ ਚੱਕਿਆ ਕਰੋ, ਫਿਰ ਅੱਡੀਆਂ ਨੰਗੀਆਂ ਨਹੀਂ ਹੁੰਦੀਆਂ ਹਨਾ। ਅੱਗੋਂ ਸਲਵਾਰ ਬਿਲਕੁਲ ਖੜੀ ਰਹਿੰਦੀ ਸਿੱਧੀ ਸਟਰੇਟ, ਪਿੱਛੋਂ ਜਾ ਕੇ ਡਿੱਗੂਗੀ ਉਹ, ਠੀਕ ਆ। ਤਾਂ ਇੱਕ ਵਾਰੀ ਮੈਂ ਤੁਹਾਨੂੰ ਫੀਤਾ ਫਿਰ ਦਿਖਾ ਦਿਆਂ ਕੱਢ ਕੇ।
ਆਹ 6 ਇੰਚ ਆਪਾਂ ਫੀਤਾ ਕੱਢਿਆ, ਇੱਥੋਂ ਲੰਬਾਈ ਸ਼ੁਰੂ ਹੁੰਦੀ ਨਾ ਕਿ ਆਪਣੀ ਇੱਥੋਂ। 6 ਇੰਚ ਬੈਲਟ ਦਾ ਫੀਤਾ ਕੱਢਿਆ, 36 ਦੇ 3 39, 3 ਇੰਚ ਵੱਧ ਰੱਖਿਆ ਮੈਂ। ਆਹ ਆਪਣੀ ਝੋਲੀ ਆ ਗਈ ਇਸ ਪਾਸੇ 10.5 ਇੰਚ। ਤੁਸੀਂ ਆਪਦੀ ਲੋੜ ਮੁਤਾਬਕ, ਜਿਹੜੀਆਂ ਭੈਣਾਂ ਨੂੰ ਨਾਪ ਨੂਪ ਲੈਣ ਦੀ ਦਿੱਕਤ ਆਉਂਦੀ ਆ ਵੀ ਹਜੇ ਨਾਪ ਨਹੀਂ ਲੈਣਾ ਆਉਂਦਾ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ, ਬਈ ਸਾਨੂੰ ਨਾਪ ਲੈਣਾ ਵੀ ਦੱਸੋ, ਸਿੱਧਾ ਬਾਡੀ ਤੋਂ ਨਾਪ ਲੈਣਾ ਵੀ ਦੱਸੋ, ਤੇ ਜੇ ਤੁਸੀਂ ਕਹੋਗੇ ਵੀ ਸੂਟ ਤੋਂ ਸੂਟ ਦਾ ਨਾਪ ਲੈਣਾ ਮੈਨੂੰ, ਉਹ ਵੀ ਦੱਸ ਦਿਆ ਕਰੋ, ਹਨਾ। ਲਓ, ਹੁਣ ਮੈਂ ਇਹਦੀ ਕਟਾਈ ਸ਼ੁਰੂ ਕਰਨ ਲੱਗਿਆ, ਫਿਰ ਆਪਾਂ ਲਾਈਨਿੰਗ ਵੀ ਕੱਟਣੀ ਹੈ ਇਹਦੀ। ਟਾਈਮ ਵੀ ਲਗਭਗ 4:45 ਹੋਣ ਵਾਲੇ ਹੈਗੇ। ਬਰੀਕੀ ਦੇ ਨਾਲ ਮੈਂ ਤਾਂ ਸਮਝਾਉਣਾ ਵੀ ਤੁਹਾਨੂੰ ਕਿਸੇ ਵੀ ਕਿਸਮ ਦੀ ਦਿੱਕਤ ਨਾ ਆਵੇ। ਜਿਹੜੀਆਂ ਭੈਣਾਂ ਨੂੰ ਸਮਝ ਆਈ ਜਾਂਦੀ ਆ, ਉਹ ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖਿਆ ਕਰੋ ਵੀ ਹਾਂਜੀ ਬਾਈ ਸਮਝ ਆਉਂਦੀ ਆ, ਨਹੀਂ ਮੈਂ ਹੋਰ ਬਰੀਕੀ ਦੇ ਵਿੱਚ ਸਮਝਾ ਦੂੰ। ਬਸ ਟਾਈਮ ਹੀ ਹੁੰਦਾ ਮੈਨੂੰ ਇਹ ਵੀ ਤੁਸੀਂ ਕਿਤੇ ਇਹ ਨਾ ਸੋਚੋ ਵੀ ਟਾਈਮ ਬਾਹਲਾ ਲਾ ਦਿੰਦੇ, ਲੰਮੀ ਵੀਡੀਓ ਹੋ ਜਾਂਦੀ ਹੈ ਨਾ। ਆਪਾਂ ਇਹਨੂੰ ਇੱਥੇ ਟਿਕਾ ਕੇ ਰੱਖਣਾ। ਇੱਕ ਆਹ ਚੀਜ਼ਾਂ ਜ਼ਰੂਰ ਕਰ ਲਿਆ ਕਰੋ ਭੈਣਾਂ ਜਿਹੜੀਆਂ ਨਵੀਆਂ ਚੈਨਲ ਤੇ ਆ। ਇਹ ਆਹ ਮੈਨੂੰ ਬੰਨ੍ਹ ਲੈਣਾ ਇੱਥੋਂ 1 2 3, ਠੀਕ ਆ। ਆਹ ਚੀਜ਼ਾਂ ਨੂੰ ਜ਼ਰੂਰ ਵਰਤਿਆ ਕਰੋ। ਜੇ ਕੋਈ ਬਿਲਕੁਲ ਭੈਣਾਂ ਨੇ ਨਵਾਂ ਕੰਮ ਸ਼ੁਰੂ ਕੀਤਾ, ਇਹ ਹੱਲ ਜਾਂਦੀ ਹੈ ਲਾਈਨਿੰਗ ਕੱਟਣ ਵੇਲੇ, ਤਾਂ ਹੁਣ ਇਹ ਹੱਲੂਗੀ ਨਹੀਂ। ਇੱਥੋਂ ਕੱਟੂੰਗਾ ਮੈਂ, ਇੱਕ ਵਾਰੀ ਸਿੱਧਾ ਕਰ ਲਈਏ ਫਿਰ ਨਾ ਬੈਲਟ ਕੱਟਣ ਵੇਲੇ ਦਿੱਕਤ ਨਹੀਂ ਆਉਂਦੀ ਬਿਲਕੁਲ। ਇੱਕ ਵਾਰੀ ਆਹ ਚੀਜ਼ ਨਾ ਤੁਸੀਂ ਪੀਸ ਸਿੱਧੇ ਲਾ ਲਿਆ ਕਰੋ, ਕਿਉਂ ਆਹ ਤਾਂ ਆਪਣਾ ਪੀਸ ਵੇਸਟ ਹੀ ਹੈ ਨਾ, ਆਹ ਆਪਾਂ ਦੁਬਾਰੇ ਫਿਰ ਕਾਣ ਇਹਦਾ ਸਿੱਧਾ ਕਰਦੇ ਫਿਰਾਂਗੇ ਬੈਲਟ ਕੱਟਣ, ਤਾਂ ਕਿ ਆਪਣਾ ਆਹ ਪੀਸ ਬਚ ਗਿਆ। ਬੈਲਟ ਨਾਲਾ ਨਾਲਾ ਜ਼ਰੂਰ ਪਾਉਣਾ ਭੈਣਾਂ ਨੇ, ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਕੰਮ ਦੇ ਵਿੱਚ ਵਾਧਾ ਹੋਵੇ, ਹਨਾ, ਤਾਂ ਹਰ ਇੱਕ ਸਲਵਾਰ ਦੇ ਵਿੱਚ ਨਾਲਾ ਪਾਉਣਾ ਸ਼ੁਰੂ ਕਰੋ ਭੈਣੋ। ਨਾਲੇ ਬਿਨਾਂ ਸਲਵਾਰ ਨਹੀਂ ਜਾਣ ਦੇਣੀ ਆਪਾਂ। ਨਾਲਾ ਮੈਂ ਪਹਿਲੋਂ ਹਰ ਇੱਕ ਸਲਵਾਰ ਦੇ ਨਾਲ ਦੀ ਨਾਲ ਹੀ ਕੱਢ ਲੈਣਾ ਹੁੰਦਾ। ਹਲੋ, ਇੱਥੋਂ ਆਪਾਂ ਨੇ ਬਿਲਕੁਲ ਉਹ ਨਿਸ਼ਾਨ ਦੇ ਨਾਲ ਜਾ ਕੇ ਮੇਲ ਦੇਣਾ। ਲਓ ਜੀ, ਆਹ ਪੂਰੀ ਸਲਵਾਰ ਤੁਹਾਡੀ ਅੱਡੀਆਂ ਦੇ ਉੱਪਰ ਡਿੱਗੂਗੀ, ਇਧਰੋਂ ਬਿਲਕੁਲ ਖੜੀ ਰਹੂਗੀ। ਆਹ ਪਾਸਾ ਆ ਗਿਆ ਪੌਂਚਿਆਂ ਵਾਲਾ ਮੇਨ, ਠੀਕ ਆ। ਇੱਥੇ ਵੀ ਆਪਾਂ ਇੱਕ ਪੈਨ ਲਾ ਦਾਂਗੇ ਇਸ ਤਰ੍ਹਾਂ। ਹੁਣ ਇਹ ਹਲਦਾ ਨਹੀਂਗਾ ਕੱਪੜਾ ਤੁਹਾਡਾ, ਸਾਰਾ ਬੰਨਿਆ ਗਿਆ, ਜਿਵੇਂ ਮਰਜ਼ੀ ਚੱਕ ਕੇ ਇਹਨੂੰ ਇੱਧਰ ਉੱਧਰ ਰੱਖੀ ਚੱਲੋ, ਠੀਕ ਆ। ਇਹ ਤਾਂ ਆਪਣੀ ਕੱਟਿਆ ਗਿਆ ਸਲਵਾਰ। ਹੁਣ ਮੈਂ ਤੁਹਾਨੂੰ ਬੈਲਟ ਕੱਟ ਕੇ ਦਿਖਾ ਦਿੰਦਾ ਨਾਲ ਦੀ ਨਾਲ, ਫਿਰ ਆਪਾਂ ਇਹਦੀ ਲਾਈਨਿੰਗ ਕੱਟ ਦਾਂਗੇ। ਲਾਈਨਿੰਗ ਦੀ ਵੀਡੀਓ ਨੂੰ ਮੈਂ ਅਲੱਗ ਪਾਉਂਗਾ। ਮੈਨੂੰ ਇਹ ਡਾਊਟ ਹੁੰਦਾ ਵੀ ਜਿਹੜੀ ਵੀਡੀਓ ਮੈਂ ਬਣਾ ਰਿਹਾ ਕਿਤੇ ਇਹਦੀ ਆਵਾਜ਼ ਤਾਂ ਨਹੀਂ ਕੱਟੀ ਗਈ, ਹੈ ਨਾ, ਫਿਰ ਉਹ ਆਪਣਾ ਅੱਧਾ ਘੰਟਾ ਤੁਹਾਡਾ ਵਿਅਰਥ ਹੋ ਜਾਂਦਾ। ਚੰਗੀ ਤਰ੍ਹਾਂ ਪ੍ਰੈਸ ਫੇਰ ਆਪਾਂ ਇਹਦੇ ਉਵੇਂ ਮਾਰਾਂਗੇ।
ਜੇ ਕੋਈ ਭੈਣ ਦੀ ਸਿਲਾਈ ਦੀ ਵੀਡੀਓ ਦੇਖਣੀ ਚਾਹੁੰਦੀ ਹੋ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖਿਆ ਕਰੋ, ਹਨਾ। ਤਾਂ ਸਿਲਾਈ ਦੀਆਂ ਵੀਡੀਓ ਵੀ ਤੁਹਾਨੂੰ ਇਹਨਾਂ ਦੀਆਂ ਮੈਂ ਦਿਖਾ ਦੂੰਗਾ, ਪੂਰੀ ਦਿਖਾਊਂਗਾ ਬਰੀਕੀ ਦੇ ਨਾਲ। ਜਿਹੜੀਆਂ ਮੇਰੀਆਂ ਭੈਣਾਂ ਨੂੰ ਕੋਈ ਚੱਕਰ ਨਹੀਂ ਟਾਈਮ ਦਾ, ਵੀ ਬਾਈ ਟਾਈਮ ਦਾ ਸਾਨੂੰ ਕੋਈ ਦਿੱਕਤ ਨਹੀਂ, ਅਸੀਂ ਕੰਮ ਸਿੱਖਣਾ, ਉਹ ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖਿਆ ਕਰੋ ਕਿ ਬਾਈ ਸਾਨੂੰ ਕੋਈ ਟਾਈਮ ਟੂਮ ਦਾ ਨਹੀਂ ਗਾ, ਭਾਵੇਂ 1.5 ਘੰਟੇ ਦੀ ਵੀਡੀਓ ਬਣਾ ਦਿਓ, ਪਰ ਸਾਨੂੰ ਸਮਾਰ ਕੇ ਸਮਝਾ ਦਿਆ ਕਰੋ। ਕਿਰਪਾ ਕਰਕੇ ਜ਼ਰੂਰ ਲਿਖਿਆ ਕਰੋ। ਮੇਰੇ ਮਨ ਦੇ ਵਿੱਚ ਇਹੀ ਰਹਿੰਦਾ ਵੀ ਤੁਸੀਂ ਇਹ ਨਾ ਸੋਚੋ ਵੀ ਵੀਡੀਓ ਬਾਹਲੀ ਲੰਮੀ ਕਰ ਦਿੰਦੇ ਹੋ, ਹਨਾ। ਤੁਹਾਡੇ ਵਾਸਤੇ ਮੈਂ ਸਪੈਸ਼ਲ ਉੱਠਦਾ। ਤੁਹਾਨੂੰ ਸਹੀ ਦੱਸਾਂ, ਮੈਂ ਤਾਂ ਸਵੇਰੇ 5 ਵਜੇ ਅੱਗੇ ਸੈਰ 'ਤੇ ਨਿਕਲ ਜਾਂਦਾ ਸੀਗਾ, 4 ਵਜੇ ਉੱਠਣ ਤੋਂ ਬਾਅਦ ਆਪਦਾ ਚਾਹ ਪਾਣੀ ਪੀ ਕੇ। ਹੁਣ ਮੈਂ 1 ਮਹੀਨੇ ਤੋਂ ਨਹੀਂ ਜਾ ਰਿਹਾ, ਸਵੇਰ ਵਾਲੀ ਸੈਰ ਮੈਂ ਬੰਦ ਕਰਤੀ। ਵੀ ਮੈਨੂੰ ਇਹ ਹੁੰਦਾ, ਮੈਨੂੰ ਰਸ ਆਉਣ ਲੱਗ ਗਿਆ ਕੰਮ ਸਿਖਾਉਣ ਦੇ ਵਿੱਚ, ਜਿਹੜਾ ਮੈਂ ਔਨਲਾਈਨ ਕੰਮ ਸਿਖਾਉਣਾ ਇਹਦੇ ਵਿੱਚ। ਮੈਨੂੰ ਕੋਈ ਵੀਡੀਓ ਦਾ ਨਹੀਂ ਸੀਗਾ ਵੀ ਆਪਾਂ ਇਸ ਤਰ੍ਹਾਂ, ਮੈਂ ਸੋਚਿਆ ਵੀ ਨਹੀਂ ਸੀ ਅੱਜ ਤੋਂ 1.5 ਮਹੀਨਾ ਪਹਿਲਾਂ, ਹਨਾ। ਮੈਂ ਸੁਬਾਹ ਸ਼ਾਮ ਸੈਰ ਦਾ ਬਹੁਤ ਸ਼ੌਂਕ ਆ ਮੈਨੂੰ ਜਾਣ ਦਾ। ਮੈਂ ਤਾਂ ਸੁਬਾਹ ਵੀ ਸੈਰ ਕਰਨ ਜਾਂਦਾ ਸੀਗਾ 3-4 ਕਿਲੋਮੀਟਰ ਦੂਰ, ਅਤੇ ਸ਼ਾਮ ਨੂੰ, ਸ਼ਾਮ ਵਾਲੀ ਮੈਂ ਹੁਣ ਨਹੀਂ ਬੰਦ ਕੀਤੀ। ਤਾਂ ਉਹ ਰਾਤ ਵੀਡੀਓ ਫਟਾਫਟ ਅਸੀਂ ਪੂਰੀ ਕਰਕੇ 8, 8:15 ਨਿਕਲ ਗਏ ਸੀਗੇ। ਲਓ ਜੀ, ਆਹ ਮੈਂ ਕਰੀਜ਼ ਪਾ ਲਈ। ਇਸੇ ਤਰ੍ਹਾਂ ਹੀ ਤੁਸੀਂ ਕਰੀਜ਼ ਪਾ ਕੇ ਹੁਣ ਜਿਹੜੀ ਸਲਵਾਰ ਦੀ ਲੰਬਾਈ ਹੈਗੀ ਉਹ ਹੈਗੀ 23 ਇੰਚ, ਆਪਾਂ ਨਿਸ਼ਾਨ ਲਗਾਵਾਂਗੇ 24 ਤੇ, ਠੀਕ ਆ। ਹਮੇਸ਼ਾ ਥੋੜ੍ਹਾ ਜਿਹਾ ਵੱਧ ਰੱਖਿਆ ਕਰੋ। ਜਿਵੇਂ ਆਪਾਂ ਬੈਲਟ ਦਾ ਕਿੰਨਾ ਕੱਢੇ 6, ਮੈਂ ਨਿਸ਼ਾਨ ਲਗਾਊਂਗਾ 6.25 ਜਾਂ 6.5 ਤੇ, ਕਿਉਂਕਿ ਵੱਧ ਗਿਆ ਤਾਂ ਨੀਚੋਂ ਆਪਾਂ ਸਲਵਾਰ ਨੂੰ ਕੱਟ ਦਿਆਂਗੇ, ਘੱਟ ਗਿਆ ਤਾਂ ਤੁਹਾਡੇ ਤੋਂ ਕੋਈ ਹੱਲ ਨਹੀਂ। 6.5 ਤੋਂ ਇੱਕ ਸੂਤ ਘੱਟ, 6.5 ਤੋਂ ਇੱਕ ਸੂਤ ਘੱਟ। ਜੇ ਕੋਈ ਮੇਰੀ ਭੈਣ ਸਾਡੇ ਤਰੀਕੇ ਨਾਲ ਸਲਵਾਰ ਕੱਟਣੀ ਚਾਹੁੰਦੀ ਆ, ਕੱਟ ਕੇ ਦੇਖ ਲਿਓ, ਬਿਲਕੁਲ ਦਿੱਕਤ ਨਹੀਂ ਆਊਗੀ। ਬਾਅਦ ਘੱਟ ਮਾੜੀ ਮੋਟੀ ਵੱਧ ਸਕਦੀ, ਇਹ ਨਹੀਂ ਹੈ ਵੀ ਇੱਕ ਤੁਹਾਡਾ 1 ਇੰਚ ਵੱਧ ਜੂਗਾ ਕੱਪੜਾ, ਠੀਕ ਆ। ਚਲੋ ਮੈਂ ਇਹਦੀ ਬੈਲਟ ਦੀ ਵੀ ਕਟਿੰਗ ਕਰਨ ਲੱਗਿਆ। ਬਾਕੀ ਵੀਡੀਓ ਦੇਖ ਕੇ ਉਹਨੂੰ ਛੱਡਿਆ ਨਾ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾ ਘੰਟੀ ਵਜਾ ਕੇ ਆਲ ਵਾਲੇ ਬਟਨ ਤੇ ਬੱਚਿਆਂ ਨੂੰ ਕਹਿ ਕੇ ਸੈੱਟ ਕਰਾ ਲਿਆ ਕਰੋ। ਜਿਹੜੀਆਂ ਭੈਣਾਂ ਫੇਸਬੁੱਕ ਨਾਲ ਚਲਾਉਂਦੀਆਂ, ਉਹ ਨਾਲ ਦੀ ਨਾਲ ਉੱਥੋਂ YouTube ਤੋਂ ਫੇਸਬੁੱਕ 'ਤੇ ਵੀਡੀਓ ਪਾ ਦਿਆ ਕਰੋ। ਜਿਵੇਂ ਆਪਾਂ ਨੂੰ ਲੋੜ ਸੀ ਇਸ ਚੀਜ਼ ਦੀ, ਹੈ ਨਾ, ਪਠਾਨੀ ਸਲਵਾਰ ਦੀ ਕਟਾਈ ਸਿੱਖਣ ਦੀ, ਉਵੇਂ ਬਹੁਤ ਸਾਰੀਆਂ ਭੈਣਾਂ ਨੂੰ ਦਿੱਕਤ ਆਉਂਦੀ ਹੈ ਜਿਹੜੀਆਂ ਘਰੇ ਬੈਠ ਕੇ ਕੰਮ ਸਿੱਖਣਾ ਚਾਹੁੰਦੀਆਂ। ਅਤੇ ਪਲੇਟਫਾਰਮ ਵੀ ਬਹੁਤ ਵਧੀਆ ਤੁਹਾਨੂੰ ਮਿਲਿਆ, ਪੰਜਾਬੀ ਦੇ ਵਿੱਚ ਹੀ ਮੈਂ ਸਮਝਾਉਣਾ ਪੂਰੀ ਬਰੀਕੀ ਦੇ ਵਿੱਚ ਆ, ਪੂਰੇ ਮਹਿੰਗੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਵੀ ਕਿਸੇ ਚੀਜ਼ ਦੀ ਮੇਰੀਆਂ ਭੈਣਾਂ ਨੂੰ ਜਾਂ ਭਰਾਵਾਂ ਨੂੰ ਦਿੱਕਤ ਨਾ ਆਵੇ, ਠੀਕ ਆ ਜੀ। ਆਹ ਆਪਣੀ ਬੈਲਟ ਵੀ ਕੱਟੀ ਗਈ।
ਆਹ ਕੱਪੜਾ ਆਪਣਾ ਬਚ ਗਿਆ, ਇਹਦੇ ਵਿੱਚੋਂ ਆਪਾਂ ਨਾਲਾ ਤੇ ਪੌਂਚਿਆਂ ਹੇਠ ਕੱਪੜਾ ਲਾ ਕੇ ਵੀ ਵਾਧੂ ਆ, ਹਨਾ। ਬਾਕੀ ਨਹੀਂ ਕਿਸੇ ਚੀਜ਼ ਦੀ ਸਮਝ ਆਈ, ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਸੂਟ ਆਪਣੇ ਕੋਲੇ ਲੇਡੀਜ਼ ਵਾਧੂ ਸਿਲਾਈ ਕਰਨ ਨੂੰ ਆਏ ਵੇ ਆ, ਮੈਂ ਉਹ 'ਚੋਂ ਫਿਰ ਦਿੱਕਤ ਦੂਰ ਕਰ ਦੂੰਗਾ। ਜੇ ਕਿਸੇ ਚੀਜ਼ ਦੀ ਸਮਝ ਆ ਗਈ ਤਾਂ ਉਹ ਵੀ ਮੈਨੂੰ ਲਿਖੋ ਵੀ ਸਾਨੂੰ ਹੁਣ ਸਮਝ ਆਉਂਦੀ ਆ, ਜਾਂ ਅੱਗੇ ਨੂੰ ਤੁਹਾਡਾ ਆਹ ਸਾਡਾ ਹੱਥ ਥੋੜ੍ਹਾ ਥੋੜ੍ਹਾ ਸਾਫ਼ ਹੋ ਰਿਹਾ ਬਾਈ, ਵੀ ਥੋੜ੍ਹੀ ਇਸ ਚੀਜ਼ 'ਤੇ ਹੋਰ ਚਾਨਣਾ ਪਾਓ ਬਰੀਕੀ ਦੇ ਵਿੱਚ, ਹੈ ਨਾ। ਵੀ ਸਾਨੂੰ ਟਾਈਮ ਦੇ ਨਾਲ ਕੋਈ ਦਿੱਕਤ ਨਹੀਂ ਗੀ, ਵੀ ਟਾਈਮ ਭਾਵੇਂ 10-20 ਮਿੰਟ ਵੱਧ ਲਾ ਦਿਆ ਕਰੋ, ਪਰ ਸਮਾਰ ਕੇ ਸਮਝਾਇਆ ਕਰੋ ਆਹ ਚੀਜ਼ ਵੱਧ ਕਿਉਂ ਰੱਖੀ ਆ, ਕਿਸ ਚੀਜ਼ ਦੇ ਹਿਸਾਬ ਨਾਲ ਰੱਖੀ ਆ। ਆਹ ਸਾਡੇ ਬਲਾਂ ਦੀ ਦਿੱਕਤ ਆਉਂਦੀ ਹੈ, ਸਲਵਾਰ ਘੁੰਮਦੀ ਆ, ਗਲਾ ਪਿੱਛੇ ਨੂੰ ਜਾਂਦਾ। ਉਹ ਜੇ ਤੁਸੀਂ ਦੱਸੋਗੇ ਨਹੀਂ ਤਾਂ ਮੈਨੂੰ ਨਹੀਂ ਪਤਾ ਲੱਗੂਗਾ, ਹੈ ਨਾ। ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੇ ਸਮਝ ਆਉਂਦੀ ਆ ਤਾਂ ਧੰਨਵਾਦ ਕਰਿਆ ਕਰੋ, ਨਹੀਂ ਆਉਂਦੀ ਤਾਂ ਮੈਨੂੰ ਦੱਸਿਆ ਕਰੋ ਬਈ ਆਹ ਪਰੇਸ਼ਾਨੀ ਆਉਂਦੀ ਆ, ਤਾਂ ਉਹ ਚੀਜ਼ ਨੂੰ ਧਿਆਨ ਰੱਖਣਾ। ਬਾਕੀ ਇੱਕ ਚੀਜ਼ ਮੈਂ ਹੋਰ ਕਹਿਣੀ ਸੀ, ਕਈ ਭੈਣਾਂ ਜਾਂ ਭਰਾ ਮੈਨੂੰ ਬਾਹਰਲੀ ਕੰਟਰੀ ਦੇਖਦੇ ਆ, ਉਹ ਵੀਡੀਓ ਨਾ ਹੀ ਤਾਂ ਸ਼ੇਅਰ ਕਰਦੇ ਆ, ਨਾ ਹੀ ਕਮੈਂਟ ਕਰਦੇ। ਕਿਰਪਾ ਕਰਕੇ ਐਵੇਂ ਨਾ ਕਰਿਆ ਕਰੋ, ਤੁਹਾਡਾ ਇੱਕ ਕਮੈਂਟ ਕਿਸੇ ਦੀ ਜ਼ਿੰਦਗੀ ਬਦਲ ਸਕਦਾ ਭੈਣੋ। ਕਿਰਪਾ ਕਰਕੇ ਕਮੈਂਟ ਵੀ ਕਰਿਆ ਕਰੋ ਤੇ ਵੀਡੀਓ ਸ਼ੇਅਰ ਵੀ ਕਰਿਆ ਕਰੋ ਤਾਂ ਕਿ ਅੱਗੇ ਤੱਕ ਜਾਣਕਾਰੀ ਜਾ ਸਕੇ, ਹੈ ਨਾ। ਅੱਜ ਵਾਲੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਇਹਦੀ ਲਾਈਨਿੰਗ ਦੀ ਵੀਡੀਓ ਮੈਂ ਹੁਣੇ ਪਾ ਦੂੰਗਾ। ਮੈਨੂੰ ਡਾਊਟ ਸੀਗਾ ਵੀ ਆਵਾਜ਼ ਆਪਣੀ ਜਿਹੜੀ ਕੱਟੀ ਨਾ ਜਾਵੇ। ਧੰਨਵਾਦ।